ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਬਾਬੇ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਬਾਬੇ ਕਿੱਥੇ ਪਹੁੰਚਿਆ ਬਾਬੇ? ਕਹਿੰਦੇ ਅਸੀਂ ਬਾਬੇ ਰਣੀਕੇ ਮੰਦਿਰ ਪਹੁੰਚਿਆ, ਧੂਰੀ ਦੇ ਕੋਲੇ ਪਿੰਡ ਬਾਬੇ ਭਗਵਾਨ ਸ਼ਿਵ ਜੀ ਅੱਜ ਵਿਆਹ ਹੋਇਆ ਸੀ ਬਾਬੇ, ਬਹੁਤ ਸੋਹਣਾ ਮਾਹੌਲ ਆ। ਦਿਖਾਉਣਾ ਬਾਬੇ, ਇਕੱਠ ਬਹੁਤ ਆ, ਸਾਰੇ ਯਾਰ ਤਿਆਰ ਬਰ ਤਿਆਰ ਹੋਏ ਵਾ। ਸਾਹਮਣੇ ਦੇਖੋ ਬਾਬੇ ਮਾਹੌਲ ਕੀ ਕਹਿੰਦਾ ਹੈਗਾ ਬਾਬੇ, ਸਰਾ ਹੋਇਆ ਬਾਬੇ, ਇਕੱਠ ਬਹੁਤ ਆ, ਭਰਮਾ ਇਕੱਠ ਆ ਪੂਰਾ। ਜੱਸੀ ਹੋਈ ਆਪਣੇ ਨਾਲ ਆ ਬਾਬਾ ਲੱਸਾਪਤੀ ਪਿੰਡ ਤੋਂ। ਉਧਰ ਕਹਿੰਦੇ ਕੌਣ ਚ ਪੁੱਜਾ ਹੋਇਆ ਚੋਬਰ ਸਾਬਰ ਅਲੀ ਖਾਨ ਚ ਪੁੱਜਾ ਹੋਇਆ ਬਾਬੇ। ਉਹ ਟੀਂਡੂ ਬਾਬੇ ਸਾਡਾ ਕੁੜਤਾ ਬਾਮ ਪਾਈ ਫਿਰਦਾ, ਕਹਿੰਦੇ ਗਜਰੇਲੇ ਰੰਗ ਦਾ।
ਪੂਰਾ ਗਰਮ ਆ ਜੀ।
ਗਰਮ ਮਾਹੌਲ ਆ ਬਾਬੇ, ਚੈੱਕ ਕਰੋ ਚਾਰੇ ਪਾਸੇ। ਕਹਿੰਦੇ ਇੱਧਰ ਬਾਬਾ ਨਹਿਰ ਜਾਂਦੀ ਆ ਰਣੀਕੇ ਪਿੰਡ ਦੀ, ਮੂਲੋ ਵਾਲਾ ਪਿੰਡ ਆ ਬਾਬੇ, ਨਾਲ ਲਾਗੇ ਵਗਦੇ ਆ।
ਘੋੜੀ ਲੈ ਕੇ ਆਉਣੀ ਸੀ ਆਪਾਂ ਨੇ।
ਬਾਕੀ ਬਾਬੇ ਪੁਲਿਸ ਮੁਲਾਜ਼ਮ ਬਹੁਤ ਨੇ, ਭੀੜ ਬਹੁਤ ਆ ਬਾਬੇ, ਸਖਤਾਈ ਫੁੱਲ ਹੋਈ ਪਈ ਹੈਗੀ ਬਾਬੇ। ਅੰਦਰ ਥੋੜੇ ਗਾਹਾਂ ਜਾ ਕੇ ਦਰਸ਼ਨ ਕਰਵਾਉਣਾ ਵੀ ਕੀ ਭਾਅ ਵਿਕਦੀ ਆ, ਮਹਾਕਾਲ ਦੇ ਦਰਸ਼ਨ ਕਰਾਉਣਾ ਬਾਬੇ ਤੁਹਾਨੂੰ। ਧੰਨਵਾਦ ਆ। ਲਓ ਬਾਬੇ, ਤੁਸੀਂ ਦੇਖ ਸਕਦੇ ਹੋ ਕਹਿੰਦੇ ਬਹੁਤ ਹੀ ਜ਼ਿਆਦਾ ਇਕੱਠ ਆ ਬਾਬੇ, ਘੱਟੋ ਘੱਟ ਡੇਢ ਦੋ ਲੱਖ ਬੰਦੇ ਦਾ ਇਕੱਠ ਹੋ ਸਕਦਾ ਬਾਬੇ। ਉਹ ਦੁਪਹਿਰ ਦਾ ਇੱਕ ਡੇਢ ਵੱਜ ਚੁੱਕਿਆ ਬਾਬੇ, ਕਹਿੰਦੇ ਪੂਰਾ ਇੱਕ ਨੰਬਰ ਮਾਹੌਲ ਹੋਇਆ ਪਿਆ। ਚੋਟੀ ਦੇ ਚੰਡੋਲ ਦੇਖ ਸਕਦੇ ਹੋ ਬਾਬੇ ਤੁਸੀਂ, ਚਾਰੇ ਪਾਸੇ ਦੁਨੀਆ ਰੰਗ ਬਰੰਗੇ ਕੱਪੜੇ ਪਾ ਕੇ ਤਿਆਰ ਬਰ ਤਿਆਰ ਹੋਈ ਮੇਲੇ ਤੇ ਪੁੱਜੀ ਹੋਈ ਆ ਬਾਬੇ। ਉਹ ਕਹਿੰਦੇ ਆਵਾਜ਼ ਘੱਟ ਆ ਬਾਬੇ, ਭੀੜ ਬਹੁਤ ਆ, ਆਵਾਜ਼ ਘੱਟ ਹੋ ਸਕਦੀ ਆ। ਬਾਕੀ ਕੰਮ ਬਾਬੇ ਸਿਰੇ ਕਰਾਵਾਂਗੇ।
ਬਾਬਾ ਜੀ ਬੈਠੇ ਨੇ ਜੀ।
ਬਾਬੇ ਇੱਧਰ ਓਕੇ ਬਾਬੇ, ਇੱਧਰ ਚੈੱਕ ਕਰੋ ਕਹਿੰਦੇ ਕੌਣ ਬੈਠਾ, ਕਹਿੰਦੇ ਖਾਲਸੇ ਸਰਦਾਈ ਬਾਬਾ ਅਕਾਲ। ਹਾਂ ਬਾਬੇ, ਉਹ ਅਕਾਲ ਸਰਦਾਰ ਬੈਠੀ ਆ ਬਾਬੇ, ਉਹ ਸਿਰੇ ਕਰਾ ਬਾਬੇ ਸਿੱਖ ਸਿੰਘੀ ਦੇ ਕੰਮ ਬਾਬੇ। ਧੰਨਵਾਦ ਕਰਦਾ ਕਰਦਾ ਗਾਹ ਗੱਲ ਆ। ਚੈੱਕ ਕਰੋ ਬਾਬੇ, ਗੁਰੂ ਦੀਆਂ ਫੌਜਾਂ ਬੈਠੀਆਂ ਨੇ ਕਹਿੰਦੇ ਤਿਆਰ ਬਰ ਤਿਆਰ ਬਾਬੇ, ਦੇਗ ਛਕਾ ਰਹੇ ਨੇ, ਵੱਡੇ ਪੱਧਰ ਦਾ ਕੰਮ ਆ। ਅਕਾਲ ਖਾਲਸੇ ਦੀ ਠੰਡੀ ਮਿੱਠੀ ਸਰਦਾਈ ਬਾਬੇ, ਪਹੁੰਚੋਗੇ ਰਣੀਕੇ ਮੇਲੇ ਤੇ, ਬਹੁਤ ਹੀ ਭਰਮਾ ਹੰਗਾਰਾ, ਇਕੱਠ ਬਹੁਤ ਆ ਬਾਬੇ। ਉਹ ਕਾਲ ਸਿੰਘਾਂ ਨੇ ਆਪਦੇ ਡੇਰੇ ਲਾ ਕੇ ਇੱਥੇ ਨੌਜਵਾਨਾਂ ਨੂੰ ਸਰਦਾਈ ਛਕਾ ਰਹੇ ਨੇ। ਸੋਨਿਹਾਲ ਸਤਿ ਸ੍ਰੀ ਅਕਾਲ ਆ ਬਾਬੇ, ਖਾਲਸੇ ਦੀਆਂ ਫੌਜਾਂ।
ਫਤਿਹ ਪਾਵੇ ਗੁਰੂ ਗੋਬਿੰਦ ਸਿੰਘ ਦੇ ਯਾਰਾਂ ਨੂੰ।
ਆਵੇ ਅਕਾਲ ਆ ਬਾਬੇ
ਨਾਨਕ ਜਾਵੇ ਨਿਹਾਲ ਜਾਵੇ, ਸ਼ਹੀਦਾਂ ਤੇ ਮਾਨੂੰ ਭਾਵੇ।
ਸਤਿ ਅਕਾਲ ਆ ਵਾਹਿ ਖਾਲਸਾ ਵਾਹਿ ਫਤਿਹ ਬਾਬੇ। ਬਹੁਤ ਲਓ ਬਾਬੇ, ਉਹ ਕਹਿੰਦੇ ਝੂਲਿਆਂ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ। ਕਹਿੰਦੇ ਤੁਸੀਂ ਮਾਹੌਲ ਦੇਖ ਸਕਦੇ ਹੋ ਬਾਬੇ, ਐਨ ਐਂਡ ਗੱਲਬਾਤ ਹੋਈ ਵੀ ਆ। ਕਹਿੰਦੇ ਲਫ਼ਜ਼ ਨਹੀਂ ਹੈ ਕੁਝ ਕਹਿਣ ਨੂੰ ਬਾਬੇ। ਸਾਲ ਬਾਅਦ ਬਾਬਾ ਰਣੀਕੇ ਤੇ ਮੇਲਾ ਲੱਗਦਾ ਬਾਬੇ, ਬਹੁਤ ਹੀ ਮਸ਼ਹੂਰ ਪ੍ਰਾਚੀਨ ਮੰਦਿਰ ਆ। ਧੂਰੀ ਤੋਂ ਬਾਬੇ ਅੱਠ ਕਿਲੋਮੀਟਰ ਦੀ ਦੂਰੀ ਤੇ ਬਾਬੇ ਪਿੰਡ ਰਣੀਕੇ। ਤੇ ਤੁਸੀਂ ਇਕੱਠ ਬਾਬੇ ਦੇਖ ਸਕਦੇ ਹੋ, ਕਹਿੰਦੇ ਬੰਦੇ 'ਚ ਬੰਦਾ ਵੱਜਦਾ ਫਿਰਦਾ, ਰੰਗ ਬਰੰਗੀ ਦੁਨੀਆਦਾਰੀ ਬਾਬੇ ਤਿਆਰ ਬਰ ਤਿਆਰ ਹੋਈ ਫਿਰਦੀ ਆ। ਕਹਿੰਦੇ ਪੂਰਾ ਕੰਮ ਸਟੇਟਮੈਂਟ ਦੇ ਵਿੱਚ ਆ ਬਾਬੇ ਕੰਮ ਪੂਰਾ। ਅੰਦਰ ਜਾ ਕੇ ਬਾਬੇ ਕਰਾਉਣਾ ਦਰਸ਼ਨ ਤੁਹਾਨੂੰ ਮਹਾਰਾਜ ਸ਼ਿਵ ਭਗਵਾਨ ਦੇ ਤੇ ਗਾਹਾਂ ਹੋਰ ਦਿਖਾਉਣਾ ਲੋਕਾਂ ਦਾ ਕੀ ਲੰਗਰ ਲੰਗਰ ਕੀ ਸਿਸਟਮ ਬਾਬੇ। ਉਹ ਸਿਰੇ ਹੋਇਆ ਬਾਬੇ ਕੰਮ ਕਰਾਉਣਾ ਬਾਬੇ ਅੰਦਰ ਦੀ ਗੱਲਬਾਤ ਦੇਖੋ ਤੇ ਝੋਲਾ ਚੰਡੂਲ ਦਾ ਦੇਖ ਸਕਦਾ, ਸਿਰੇ ਹੋਇਆ ਪਿਆ ਕੰਮ ਆ। ਯਾਰ ਬੇਲੀ ਨਾਲ ਬਾਬੇ ਤੁਰੇ ਆਉਂਦਾ ਭਰਾ ਬਾਬੇ, ਆਪਣੇ ਸਿਸਟਮ ਦੇ ਵਿੱਚ ਕੰਮ ਆ। ਲਵ you ਬਾਬੇ। ਲਓ ਬਾਬੇ, ਐਂਟਰੀ ਗੇਟ ਤੇ ਪੁੱਜ ਚੁੱਕੇ ਆ ਬਾਬੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਭੀੜ ਆ ਬਾਬੇ ਉਹ ਸਿਸਟਮ ਦੇ ਵਿੱਚ। ਦੀ ਆ ਮੇਨ ਗੇਟ ਆ ਬਾਬੇ, ਮਹਾਂਸ਼ਿਵਰਾਤਰੀ ਪਰਵ ਸਰੇ ਹੋਇਆ ਬਾਬੇ। ਦੇਖੋ ਲੰਗਰ ਤਿਆਰ ਬਰ ਤਿਆਰ ਬਾਬੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਭੀੜ ਆ। ਉਹ ਸਾਹਮਣੇ ਬਾਬੇ entry gate, main entry gate ਆ ਬਾਬੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ ਬਾਬੇ, ਫੁੱਲ ਕਰਾਊਡ ਆ ਬਾਬੇ, ਲੱਖਾਂ ਦੇ ਹਿਸਾਬ 'ਚ ਦੁਨੀਆ ਬਾਬੇ ਵਿੱਚ ਵੱਜਦੀ ਫਿਰਦੀ ਆ। ਬਹੁਤ ਹੀ ਵੱਡਾ ਮੇਲਾ ਬਾਬੇ, ਪੂਰੇ ਪੰਜਾਬ ਦਾ ਮਸ਼ਹੂਰ ਮੇਲਾ ਬਾਬੇ ਰਣੀਕੇ ਦਾ, ਬਹੁਤ ਸਿਰੇ ਹੋਇਆ ਬਾਬੇ ਕੰਮ। ਅੰਦਰ ਜਾ ਕੇ ਕਰਾਉਣਾ ਭਗਵਾਨ ਸ਼ਿਵ ਦੇ ਦਰਸ਼ਨ ਬਾਬੇ ਹੁਣ। ਓਕੇ ਆ ਗੱਲਬਾਤ ਜੀ।
ਲਓ ਬਾਬੇ, ਉਹ ਅੰਦਰ ਪਹੁੰਚ ਚੁੱਕੇ ਆ ਬਾਬੇ। ਉਹ ਕਹਿੰਦੇ ਮੱਥਾ ਟੇਕਣ ਦੀ ਵਾਰੀ ਬਾਬੇ ਉਹ ਆ ਚੁੱਕੀ ਆ। ਭੀੜ ਬਾਹਲੀ ਜ਼ਿਆਦਾ ਹੈ ਨਹੀਂ ਇੱਧਰ ਅੰਦਰ ਬਾਬੇ, ਲੋਕ ਪਹਿਲਾਂ ਮੱਥਾ ਟੇਕ ਗਏ ਨੇ। ਉਧਰ ਤੁਸੀਂ ਸਾਹਮਣੇ ਉਹ ਦੇਖ ਸਕਦੇ ਹੋ, ਬਹੁਤ ਹਜ਼ਾਰਾਂ ਦੀ ਭੀੜ ਆ ਵੈਸੇ ਤਾਂ ਪਿੱਛੇ ਸੈੱਟ ਦੇ ਹਿਸਾਬ ਨਾਲ। ਪਰ ਬਾਬੇ ਕਰਾਉਣੇ ਆ ਤੁਹਾਡੀ ਗੱਲਬਾਤ। ਟਿੰਡੂ ਸਾਡਾ ਯਾਰ ਬਾਬੇ ਲੈਣ ਜਾਂਦਾ ਹੋਇਆ।
ਓਏ ਬਾਬਾ ਭੋਲਾ ਸ਼ੰਕਰ ਜੀ ਮਹਾਕਾਲ।
ਲਓ ਬਾਬੇ, ਕਰੋ ਬਾਬੇ ਸਾਹਿਬ ਵਾਲੇ ਦਰਸ਼ਨ। ਸਰਾ ਹੋਇਆ ਬਾਬੇ ਕੰਮ ਐਂਡ ਗੱਲਬਾਤ ਆ। ਕਹਿੰਦੇ ਬਾਬੇ ਕਰਾਉਣੇ ਆ ਭਗਵਾਨ ਸ਼ਿਵ ਦੇ ਦਰਸ਼ਨ, ਗਾਹਾਂ ਜਾ ਕੇ ਦੇਖਦਾ ਕੀ ਭਾਅ ਵਿਕਦੀ ਆ ਸਿਸਟਮ ਦੇ ਗੱਲਬਾਤ ਆ ਬਾਬੇ। ਲਓ ਬਾਬੇ, ਉਹਨੂੰ ਪਤਾ ਮੰਦਰ ਦੇ ਬਾਬੇ ਲਾਈਨਾਂ ਤੇ ਲੱਗੇ ਹੋਏ ਸੀਗੇ ਨੇ ਬਾਬੇ, ਅੱਧ ਵਿਚਾਲੇ ਪਹੁੰਚ ਚੁੱਕੇ ਆ। ਦੇਖੋ ਬਾਬੇ ਕਿੰਨੀ ਭੀੜ ਆ ਬਾਬੇ। ਉਹ ਮਹਾਦੇਵ ਦੇ ਬਾਬੇ ਭਗਤ ਝੰਡੇ ਝੰਡੇ ਲਈ ਬੈਠਾ ਬਾਬੇ ਮਹਾਦੇਵ ਦੇ ਭਗਤ, ਉਹ ਦੇਖ ਸਕਦੇ ਹੋ ਬਹੁਤ ਹੀ ਇਕੱਠ ਉਧਰ ਬਾਬੇ, ਧੀਆਂ ਭੈਣਾਂ ਦਾ ਲਾਈਨ ਲੱਗੀ ਵਾ ਸਾਈਡ ਤੇ।
ਮਹਾਦੇਵ ਮਹਾਦੇਵ ਜੀ ਦੇ ਦਰਸ਼ਨ ਕਰਾਓ।
ਇੱਧਰ ਤੁਸੀਂ ਦੇਖ ਸਕਦੇ ਹੋ ਸਿਸਟਮ ਦੇ ਵਿੱਚ ਉਹੀ ਗੱਲਬਾਤ ਪੂਰੀ ਆ। ਪ੍ਰਬੰਧਕ ਕਮੇਟੀ ਬਾਬੇ ਬਹੁਤ ਸੋਹਣਾ ਪ੍ਰੋਜੈਕਟ ਕੀਤਾ ਹੈ ਬਾਬੇ, ਧੰਨਵਾਦ ਸਰਕਾਰ ਦਾ ਬਹੁਤ ਬਹੁਤ। ਭਗਵਾਨ ਸ਼ਿਵ ਧਰਤੀ ਦੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਪਹੁੰਚੇ ਹੋਏ ਨੇ। ਸਾਬਰ ਅਲੀ ਖਾਨ ਬਾਬੇ ਦਰਸ਼ਨ ਕਰੋ ਭਰਾ ਬਾਬੇ।
ਓਮ ਨਮः ਸ਼ਿਵਾਏ।
ਓਮ ਨਮः ਸ਼ਿਵਾਏ। ਭਗਵਾਨ ਸ਼ਿਵ ਦਾ ਬਹੁਤ ਵੱਡਾ ਭਗਤ ਆ ਸਾਡਾ ਭਰਾ ਬਾਬੇ, ਐਂਡ ਗੱਲਬਾਤ ਆ। ਆ ਬਾਈ ਬਾਬੇ ਬਹੁਤ ਸੁਨੱਖਾ ਮੁੱਛਾਂ ਚਾੜੀ ਖੜਾ, ਬਹੁਤ ਘੈਂਟ ਭਰਾ ਬਾਬੇ, ਆਪਣਾ ਐਂਡ ਗੱਲਬਾਤ ਕਰਾਈ ਫਿਰਦਾ। ਟੀਡੂ ਬਾਬੇ ਦੀ ਦੇ ਚੁੱਕੇ ਨੇ, ਪੂਰਾ ਚੋਟੀਆ ਸਰਦਾਰ ਲੱਗਦਾ ਬਾਬੇ। ਕਰਾਉਣਾ ਭਗਵਾਨ ਸ਼ਿਵ ਦੇ ਦਰਸ਼ਨ, ਹੁਣ ਅੱਗੇ ਜਾ ਕੇ ਦੇਖਦਾ ਤਾਂ ਕੀ ਰਿਪੋਰਟ ਵਿਕਦੀ ਆ ਭੀੜਾ ਬਾਬੇ। ਲਓ ਬਾਬੇ, ਬਹੁਤ ਹੀ ਇਕੱਠ ਆ ਬਾਬੇ, ਬਹੁਤ ਜ਼ਿਆਦਾ ਬਾਬੇ, ਸਿਰੇ ਹੋਇਆ ਪਿਆ ਕੰਮ ਗੱਲਬਾਤ ਬਾਬੇ। ਉਹ ਧੀਆਂ ਭੈਣਾਂ ਦਾ ਮੇਲਾ ਬਾਬੇ।
ਹਰ ਹਰ ਮਹਾਦੇਵ ਜੈ ਮਹਾਦੇਵ ਮਹਾਦੇਵ,
ਆਦੇ ਮਹਾਕਾਲ ਬਾਬੇ ਬਰੋਟਾ ਬਾਬੇ ਦੇਖ ਸਕਦੇ ਬਾਬੇ, ਬਾਹਲਾ ਭਰਵਾਂ ਇਕੱਠ ਆ ਬਾਬੇ, ਭੀੜ ਬਹੁਤ ਆ ਬਾਬੇ। ਉਧਰ ਅੰਕਲ ਹੋਣੀ ਥੱਲੇ ਖੜੇ ਆ, ਕਹਿੰਦੇ ਗੱਲਬਾਤ ਐਂਡ ਹੋਈ ਪਈ ਆ। ਇੱਧਰ ਬਾਬੇ ਨੌਜਵਾਨ ਮੁੰਡੇ ਗਏ ਤਿਆਰ ਬਰ ਤਿਆਰ ਹੋਚੇ ਵੇ ਮਹਾਦੇਵ ਨੂੰ ਦੇਖਣ ਦੀ ਤਿਆਰੀ ਬਰ ਤਿਆਰੀ ਵਿੱਚ ਨੇ ਬਾਬੇ। ਉਹ ਇੱਧਰ ਕਰਾਉਣਾ ਬਾਬੇ ਤੁਹਾਡਾ ਸਾਬਰ ਅਲੀ ਖਾਨ ਸਾਹਿਬ ਨਾਲ ਗੱਲ ਬਾਬੇ, ਐਂਡ ਗੱਲਬਾਤ ਹੋਈ ਪਿਆ ਪੂਰੇ।
ਹਰ ਹਰ ਮਹਾਦੇਵ ਮਹਾਕਾਲ।
ਮਹਾਕਾਲ ਬਾਬੇ ਭਗਵਾਨ ਸ਼ਿਵ ਦੇ ਬਾਬੇ ਬਹੁਤ ਹੀ ਵੱਡੇ ਫੈਨ ਆ, ਦੁਨੀਆ ਜਾਣਦੇ ਬਾਬੇ। ਦੇਖੋ ਇਕੱਠ ਕਹਿੰਦੇ ਐਂਡ ਗੱਲਬਾਤ ਹੋਈ ਬਾਬੇ। ਟਿੰਡੂ ਬਾਈ ਸਾਡਾ ਥੱਲੇ ਖੜਾ ਹੋਇਆ, ਕੋਈ ਚੱਕਰ ਨਹੀਂ ਗੱਲਬਾਤ ਦੇ ਵਿੱਚ।
ਲੈ ਟਿੰਡੂ ਇਹਦੇ ਵੀ
ਬਾਹਲਾ ਇਕੱਠ ਆ ਬਾਬੇ, ਬਾਹਲਾ ਇਕੱਠ ਆ। ਕਰੋਨਾ ਬਾਬੇ ਪੰਜਾਬ ਦੇ ਸੀਐਮ ਪਹੁੰਚ ਚੁੱਕੇ ਆ ਬਾਬੇ।
ਬਾਬੇ।
ਬਾਬੇ ਭਗਵੰਤ ਮਾਨ ਸਾਹਿਬ ਪਹੁੰਚ ਚੁੱਕੇ ਆ ਬਾਬਾ ਰਣੀਕੇ ਦੀ ਧਰਤੀ ਦੇ ਉੱਪਰ, ਬਹੁਤ ਵੱਡਾ ਸਨਮਾਨ ਆ ਬਾਬੇ। ਉਹ ਬਾਬਾ ਸਿਰੇ ਹੋਣਾ ਕੰਮ ਬਾਬੇ ਦੇ, ਭਗਵੰਤ ਮਾਨ ਸਾਹਿਬ ਪਹੁੰਚ ਚੁੱਕੇ ਆ ਪੀਲੀ ਪੱਗ ਦੇ ਵਿੱਚ। ਤੂੰ ਦੇਖ ਸਕਦੇ ਬਾਬੇ, ਪੂਰਾ ਸਿਰੇ ਹੋਇਆ ਪਿਆ ਕੰਮ ਗੱਲਬਾਤ ਬਾਬੇ। ਬਹੁਤ ਭੀੜ ਆ, ਜੈਡ ਸਿਕਿਉਰਿਟੀ ਆ ਬਾਬੇ। ਕਰੋਨਾ ਬਾਬੇ ਗੱਲਬਾਤ ਹੋਈ ਫੈਸਲੇ ਸਾਹਿਬ ਜਿੰਦਾਬਾਦ ਬਾਬੇ। ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜਿੰਦਾਬਾਦ ਬਾਬੇ। ਸਿਰੇ ਹੋਇਆ ਪਿਆ ਕੰਮ ਗੱਲਬਾਤ। ਲਓ ਬਾਬੇ, ਭਗਵਾਨ ਸ਼ਿਵ ਦੇ ਬਾਬੇ ਦਰਸ਼ਨ ਕਰਾਉਣਾ ਤੁਹਾਨੂੰ ਕਹਿੰਦੇ ਅੰਦਰ ਬਾਬੇ ਪਹੁੰਚ ਚੁੱਕੇ ਆ। ਦੇਖੋ ਬਾਬੇ ਦੁਨੀਆ ਦਾ ਇਕੱਠ ਕਹਿੰਦੇ ਭਰਮਾ ਹੁੰਗਾਰਾ ਬਾਬੇ, ਸਿਸਟਮ ਦੇ ਹਿਸਾਬ ਨਾਲ ਬਹੁਤ ਇਕੱਠ ਆ ਬਾਬੇ। ਉਹ ਬਾਬੇ ਕੰਮ ਸਿਰੇ ਹੋਇਆ ਪਿਆ ਬਾਬੇ। ਉਹ ਕਹਿੰਦੇ ਐਂਡ ਗੱਲਬਾਤ ਬਾਬੇ ਸਾਹਮਣੇ ਭਗਵਾਨ ਸ਼ਿਵ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ ਬਾਬੇ। ਅੰਦਰ ਪੌੜੀਆਂ ਚੜ੍ਹ ਰਹੇ ਆ। ਆ ਭਰਾ ਬਾਬੇ ਨਾਲ ਤਿਆਰ ਬਰਤਾਰਾ, ਡੇਢ ਘੰਟਾ ਬਾਬੇ ਲਾਈਨ 'ਚ ਖੜਨ ਨੂੰ ਹੋ ਗਿਆ ਸਾਨੂੰ। ਕਰਦਾ ਬਾਬੇ ਗੱਲਬਾਤ ਦਿਖਾਉਣਾ ਅੰਦਰ ਭਗਵਾਨ ਸ਼ਿਵ ਦੇ ਦਰਸ਼ਨ ਬਾਬੇ ਕਰਾਉਣਾ ਸਿਸਟਮ ਦੇ ਵਿੱਚ। ਲਓ ਬਾਬੇ, ਮੰਜ਼ਿਲ ਦੇ ਬਹੁਤ ਕਰੀਬ ਪਹੁੰਚ ਚੁੱਕੇ ਆ ਬਾਬੇ, ਹੁਣ ਸਾਹਮਣੇ ਮੰਦਰ। ਧੰਨਵਾਦ ਬਾਬੇ, ਪੰਜਾਬ ਸਰਕਾਰ ਨੇ ਬਹੁਤ ਪੈਸਾ ਲਾਇਆ ਹੈਗਾ ਚੀਜ਼ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਬਾਬੇ ਝੰਡੇ ਝੂਲਦੇ ਬਾਬੇ ਭਗਵਾਨ ਸ਼ਿਵ ਦੇ। ਵੱਡੀ ਗੱਲਬਾਤ ਹੋਈ ਵੀ ਇੰਡਸਟਰੀ ਦੇ ਵਿੱਚ ਬਾਬੇ। ਕਹਿੰਦੇ ਰਣੀਕੇ ਮੇਲੇ ਦੇ ਉੱਪਰ ਬਹੁਤ ਇਕੱਠ ਆ, ਭਰਵਾਂ ਹੁੰਗਾਰਾ ਭਰਾਵਾਂ ਵੱਲੋਂ ਬਾਬੇ। ਉਹ ਕਰਦੇ ਆ ਸਟੇਟਮੈਂਟ ਦੇ ਵਿੱਚ ਗੱਲ ਬਾਬੇ, ਪਹੁੰਚਣ ਵਾਲੇ ਬਾਬੇ ਭਗਵਾਨ ਦੇ ਦਰਸ਼ਨ ਕਰਾਉਣੇ ਹੁਣ। ਧੰਨਵਾਦ ਬਾਬੇ, ਲਵ you ਸਾਰਿਆਂ ਭਰਾ। ਲਓ ਜੀ ਬਾਬੇ, ਲੰਗਰ ਹਾਲ ਦੇ ਵਿੱਚ ਬਾਬੇ ਪਹੁੰਚ ਚੁੱਕੇ ਆ। ਕਹਿੰਦੇ ਮੱਥਾ ਟੇਕ ਲਿਆ ਭਗਵਾਨ ਨੂੰ, ਬਹੁਤ ਭੀੜ ਵਾਲੀ ਸੀ, ਨਹੀਂ ਦਿਖਾ ਸਕੇ, ਗਲਤੀ ਹੋ ਚੁੱਕੀ ਬਹੁਤ ਵੱਡੀ ਬਾਬੇ। ਲੰਗਰ ਹਾਲ 'ਚ ਬੈਠਾ, ਲੰਗਰ ਖਾ ਕੇ ਬਾਬੇ ਕਰਦੇ ਆ ਗੱਲ ਬਾਬੇ। ਭਰਾ ਬੈਠਾ ਨਾਲ ਸਾਰੇ ਬਾਬੇ ਸੈਕਟਰ ਦੇ ਵਿੱਚ। ਓਕੇ ਬਾਬੇ ਕੰਮ।
ਜ਼ਰਾ ਬਾਬੇ ਕੰਮ ਕਰਦੇ ਆ। ਲਓ ਬਾਬੇ, ਫਾਈਨਲ ਹੋ ਚੁੱਕਿਆ, ਕਹਿੰਦੇ ਮੇਲੇ ਦੇ ਅੰਦਰ ਪਹੁੰਚ ਚੁੱਕੇ ਆ ਬਾਬੇ। ਦੇਖੋ ਝੂਲੇ ਬਾਬੇ, ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਕੰਮ ਹੋਇਆ ਪਿਆ ਪੂਰਾ। ਇਕੱਠ ਬਹੁਤ ਆ ਬਾਬੇ, ਠਾਠਾ ਮਾਰਦਾ ਇਕੱਠ ਆ ਬਾਬੇ। ਪੰਦਰਾਂ ਫਰਵਰੀ ਆ ਬਾਬੇ, ਅੱਜ ਕੱਲ੍ਹ ਕੱਲ੍ਹ ਵੈਲੈਂਟਾਈਨ ਡੇ ਸੀ, ਅੱਜ ਭਗਵਾਨ ਸ਼ਿਵ ਦਾ ਵੈਲੈਂਟਾਈਨ ਡੇ ਆ। ਗੱਲ ਬਾਬੇ ਐਂਡ ਗੱਲਬਾਤ ਹੋਈ ਵੀ ਆ, ਪੂਰੀ ਦੁਨੀਆ ਦੂਰੋਂ ਦੂਰੋਂ ਪਹੁੰਚੀ ਆ ਬਾਬੇ। ਚੁੱਪ ਕਰਕੇ ਗੱਲਬਾਤ ਸੁਣਿਓ, ਯਾਰ ਬੇਲੀ ਨਾਲ ਖੜਿਆ ਬਾਬੇ। ਕਰਾਉਣਾ ਬਾਬੇ ਦਸ ਝੂਲਾ ਝੱਲਣਾ ਹੁੰਦੇ ਹੋਣਾ ਕੀ ਭਾਅ ਲੱਗਦੀ ਆ ਸਟੇਟਮੈਂਟ ਦੇ ਵਿੱਚ ਆ ਕੰਮ ਬਾਬੇ। ਉਹ ਬਾਬੇ ਦਾ ਪਹੁੰਚ ਚੁੱਕਿਆ ਬਾਬਾ, ਕਹਿੰਦੇ ਸਿਸਟਮ ਦੇ ਉੱਪਰ ਕਹਿੰਦੇ ਝੂਲਾ ਚੰਡੋਲ ਚੱਲਦਾ, ਵਰਲਡ ਫੇਮਸ ਬਾਬੇ ਚੰਡੋਲ ਬਾਬੇ ਪੰਜਾਬ ਦੇ ਵਿੱਚ ਲੱਗਾ। ਉਧਰ ਕਿਸ਼ਤੀ ਲੱਗੀ ਹੋਈ ਹੈ ਬਾਬੇ, ਤੁਸੀਂ ਦੇਖ ਸਕਦੇ ਜ਼ੂਮ ਕਰਕੇ। ਐਂਡ ਗੱਲਬਾਤ ਬਾਬਾ ਚੱਲਣ ਲੱਗੀ ਆ ਸਟਾਰਟ। ਉਧਰ ਭਰਾ ਬਾਬੇ ਤਿਆਰ ਬਰ ਤਿਆਰ ਬੜੇ ਨਾਲ ਖੜੇ ਨੇ, ਬਹੁਤ ਹੀ ਭਰਮਾ ਹੁੰਗਾਰਾ ਤੇ ਇਕੱਠ ਨੌਜਵਾਨ ਕਹਿੰਦੇ ਝੂਲੇ ਝੂਟਾ ਲੈਣਾ ਵਾ ਲੈ ਸਕਦੇ ਹੋ। ਬਹੁਤ ਹੀ ਵੇਰ ਹੋਵੇ ਸਿਰੇ ਹੋਇਆ ਭਗਵਾਨ ਸ਼ਿਵ ਨੇ, ਬਹੁਤ ਹੀ ਧਰਤੀ ਚੰਗੀ ਆ, ਐਂਡ ਹੀ ਹੋਇਆ ਬਾਬੇ ਗੱਲ। ਧੰਨਵਾਦ ਪ੍ਰਜਾ ਰੇਟ ਦਾ। ਲੋ ਬਾਬੇ ਝੂਲਾ ਚੱਲ ਰਿਹਾ ਬਾਬੇ, ਕੰਮ ਸਟਾਰਟ ਆ ਬਾਬੇ। ਕਹਿੰਦੇ ਉਹ ਬਾਬੇ ਹੋਏ ਸਾਵਰ ਹੋਣੀ ਵਿੱਚ ਬੈਠਾ ਬਾਬੇ, ਤੁਸੀਂ ਦੇਖ ਲਓ ਆਹ ਬਾਬੇ ਸਾਵਰ ਬੈਠਾ ਝੂਲੇ ਦੇ ਉੱਪਰ। ਝੂਲਾ ਬਾਬੇ ਸਟਾਰਟ ਹੋ ਰਿਹਾ, ਪੂਰਾ ਖਤਰਨਾਕ ਮਾਹੌਲ ਆ ਬਾਬੇ, ਪੂਰਾ ਗਰਮੋ ਗਰਮੀ ਮਾਹੌਲ ਆ ਬਾਬੇ। ਚੱਲ ਪਿਆ ਝੂਲਾ ਬਾਬੇ, ਲੋਕਾਂ ਦੇ ਬੜੇ ਸਰੇ ਹੋਇਆ ਪਿਆ ਕੰਮ ਗੱਲਬਾਤ। ਓ ਬਾ ਬਾਬੇ, ਓਏ ਐਂਡ ਹੋ ਗਿਆ ਬਾਬੇ, ਓ ਸਿਰਾ ਲਾਦਾ ਬਾਬੇ ਹਿੱਸੇ ਨੇ ਬਾਬੇ, ਕਿਆ ਬਾਤ ਆ। ਉਹ ਕਹਿੰਦੇ ਕਿਆ ਬਾਤ ਆ ਬਾਬੇ, ਉਹ ਲਵ you ਬਾਬੇ, ਸਿਰੇ ਕਰਾਇਆ ਪਿਆ ਕੰਮ। ਕਹਿੰਦੇ ਬਾਬੇ ਬੱਲੇ ਬੱਲੇ ਹੋਈ ਪਈ ਆ, ਉਹ ਕਹਿੰਦੇ ਬੱਲੇ ਬੱਲੇ ਹੋਈ ਪਈ ਆ ਬਾਬੇ। ਉਹ ਚੈੱਕ ਕਰੋ, ਕਹਿੰਦੇ ਇਧਰੋਂ ਉੱਤੇ ਜੇ ਉਧਰੋਂ ਉੱਤੇ। ਓ ਬਾ ਉਹ ਤੁਹਾਡੇ ਨੌਜਵਾਨੋ ਸਵਾਲ ਲਿਆ ਬਾਬੇ, ਕਿਆ ਬਾਤ ਆ ਬਾਬੇ, ਕਿਆ ਬਾਤ ਆ। ਓ ਬਾ ਓਏ ਬਾਬੇ, ਓ ਸਿਰਾ ਹੋ ਗਿਆ ਓਏ, ਓ ਬਾਬੇ ਸਿਰਾ ਹੋ ਗਿਆ ਪੂਰਾ ਬਾਬੇ। ਚੈੱਕ ਕਰੋ ਬਾਬੇ, ਗੱਡੀ ਤੇਜ਼ ਹੋ ਚੁੱਕੀ ਆ। ਓ ਲਵ you ਬਾਬੇ ਸਾਰੇ ਨੂੰ ਬਾਬੇ, ਗਲਤ ਹੈ ਤਾਂ ਲੋਕਾਂ ਦੇ। ਓ ਬਾਲ ਓ ਸੈਕਟਰ ਤੋਂ ਬਾਹਰ ਆ ਬਾਬੇ ਕਹਾਣੀ ਹੁਣ, ਬਾਬੇ ਸੈਕਟਰ ਤੋਂ ਬਾਹਰ ਹੋ ਗਈ ਕਹਾਣੀ ਬਾਬੇ, ਕੰਮ ਉਲਝ ਗਿਆ ਬਾਬੇ। ਹੁਣ ਤਾਂ ਫੇਰ ਗੱਲ ਕਰਦੇ ਆ ਬਾਬੇ, ਸਿਰੇ ਹੋ ਗਿਆ। ਲਵ you ਬਾਬੇ। ਓ ਲਓ ਬਾਬੇ, ਉਹ ਵਾਪਸੀ ਹੋ ਚੁੱਕੀ ਆ ਮੇਲੇ ਤੋਂ ਬਾਬੇ। ਕਹਿੰਦੇ ਤੁਰੇ ਜਾਂਦੇ ਆ ਬੰਦੇ ਬਾਬੇ ਪਿੰਡ ਵੱਲ ਨੂੰ, ਫੁੱਲ ਇਕੱਠ ਆ ਬਾਬੇ। ਇਹਨੇ ਐਂਡ ਗੱਲਬਾਤ ਬਾਬੇ ਹੋਈ ਪਈ ਆ, ਕੰਮ ਓਕੇ ਕਰਾ ਦਾਂਗੇ ਬਾਬੇ। ਚੈੱਕ ਕਰੋ ਯਾਰ ਬੱਲੀ ਬਾਬੇ ਨਾਲ ਤਿਆਰ ਬਰ ਤਿਆਰ ਨੇ। ਮਿਲਦਾ ਬਾਬੇ ਅਗਲੇ ਬਲੌਗ ਦੇ ਵਿੱਚ। ਮਾਹੌਲ ਤਗੜਾ ਸੀ ਪੂਰਾ। ਧੰਨਵਾਦ ਭਗਵਾਨ ਸ਼ਿਵ ਦਾ। ਉਹ ਵਾਲੇ।